ਹੁਣ ਇਹ ਗੱਲ ਸਪਸ਼ਟ ਹੋ ਗਈ ਨਾ, ਉਹਨੂੰ ਥਾਪਿਆ ਨਹੀਂ ਜਾ ਸਕਦਾ ਬੰਦਿਆ, ਉਹਨੂੰ ਬਣਾਇਆ ਹੀ ਨਹੀਂ ਜਾ ਸਕਦਾ ਰੱਬ ਨੂੰ। ਅਸੀਂ ਬਣਾ ਕੇ ਧਰਤਾ ਵੈਸੇ। ਅਸੀਂ ਤੇ ਸਾਖੀਆਂ ਵੀ ਸੁਣਾ ਦਿੱਤੀਆਂ ਕਿ ਧੰਨੇ ਨੇ ਬਾਬਾ ਵਾਹਿਗੁਰੂ ਜੀ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਪਾ ਲਿਆ ਜੀ। ਗੁੱਸਾ ਨਾ ਕਰਿਓ, ਸਾਰੀ ਬਾਣੀ ਪੱਥਰ ਦਾ ਖੰਡਨ ਕਰਦੀ ਹੈ। ਕਿਸੇ ਨੂੰ ਸ਼ੱਕ ਹੋਵੇ ਨਾ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਿਓ। ਤੇ ਜਿਹੜੇ ਲੋਕ ਸਟੇਜਾਂ ਤੇ ਸਾਡੇ ਪ੍ਰਚਾਰਕ ਵੀਰ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਤੁਹਾਡੀ ਨਹੀਂ ਗੱਲ ਕਰ ਰਿਹਾ, ਜਿਹੜੇ ਇੱਥੇ ਧਾਰਮਿਕ ਸਟੇਜਾਂ ਤੇ ਬੈਠ ਕੇ ਉੱਚੀ ਉੱਚੀ ਬੋਲ ਕੇ ਇਹ ਕਹੀ ਜਾਣ ਕਿ ਧੰਨੇ ਨੇ ਪੱਥਰ ਚੋਂ ਰੱਬ ਪਾਇਆ, ਉਹ ਭਲਿਓ ਕਦੇ ਗੁਰਬਾਣੀ ਨੂੰ ਪੜ੍ਹ ਕੇ ਤੇ ਦੇਖ ਲਓ। ਭਗਤ ਆਪਾਂ, ਮੈਂ ਕਹਿੰਦਾ ਮੇਰੀ ਗੱਲ ਵੀ ਨਾ ਮੰਨੋ, ਕਿਸੇ ਕਿਸੇ ਪ੍ਰੋਫੈਸਰ ਦੀ ਗੱਲ ਵੀ ਨਾ ਮੰਨੋ, ਕਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਪੜ੍ਹ ਲਓ। ਭਗਤ ਧੰਨਾ ਜੀ ਨੂੰ ਪੁੱਛ ਲਓ ਵੀ ਤੁਸੀਂ ਦੱਸੋ ਵੀ ਰੱਬ ਕਿੱਥੋਂ ਪਾਇਆ, ਉਹ ਤੇ ਗੱਲ ਸਪਸ਼ਟ ਕਰੇ, ਧੰਨੇ ਧੰਨ ਪਾਇਆ ਧਰਨੀ ਧਰ, ਮਿਲ ਜਾਣ ਸੰਤ ਸਮਾਨਿਆ। ਇੱਕ ਗੱਲ ਮੈਂ ਜ਼ਰੂਰ ਹੋਰ ਕਹਿਣੀ ਆ, ਜਿੱਥੇ ਕਸੂਰਵਾਰ ਅਸੀਂ ਲੋਕ ਨਾ ਪ੍ਰਚਾਰਕ, ਉੱਥੇ ਕਸੂਰਵਾਰ ਤੁਸੀਂ ਵੀ ਹੋ। ਸੰਗਤ ਜੀ, ਤੁਸੀਂ ਵੀ ਬਹੁਤ ਵੱਡੇ ਕਸੂਰਵਾਰ ਹੋ। ਤੁਸੀਂ ਸੱਚ ਦੇ ਤਾਂ ਰੱਜ ਰੱਜ ਕੇ ਵਿਰੋਧ ਕਰਦੇ ਜੇ ਕੋਈ ਸੱਚ ਦੀ ਗੱਲ ਕਰਦਾ, ਤੇ ਜਦੋਂ ਕੋਈ ਇਦਾਂ ਦੀ ਸਾਖੀ ਸੁਣਾਉਂਦੀ ਬਾਂਹ ਫੜ ਕੇ ਥੱਲੇ ਨਹੀਂ ਨੂੰ ਲਾਹਿਆ ਜਾਂਦਾ, ਉਹਨੂੰ ਸਵਾਲ ਨਹੀਂ ਕੀਤਾ ਜਾ ਸਕਦਾ, ਉਹ ਭਾਈ ਤੂੰ ਕਿਵੇਂ ਕਹਿ ਦਿੱਤੀ ਵੀ ਪੱਥਰ ਚੋਂ ਰੱਬ ਪਾ ਲਿਆ, ਗੁਰਬਾਣੀ ਤਾਂ ਗੱਲ ਮੰਨਦੀ ਨਹੀਂ ਹੈ। ਏਕੈ ਪਾਥਰ ਕੀਜੈ ਭਾਉ। ਬੋਲੋ ਜੀ, ਮੈਂ ਤੁਹਾਡੇ ਤੋਂ ਵਿਆਖਿਆ ਕਰਾਉਣੀ ਹੈ ਤਾਂ ਕਿ ਕੱਲ੍ਹ ਨੂੰ ਤੁਸੀਂ ਇਹ ਵੀ ਨਾ ਕਹਿ ਸਕੋ ਵੀ ਇਹਨੇ ਤੇ ਆਪਣੇ ਕੋਲੋਂ ਕਹਿ ਦਿੱਤਾ। ਮਹਾਰਾਜ ਕੀ ਕਹਿੰਦੇ ਨੇ? ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ, ਜੇ ਇਹ ਦਿਓ ਤਾਂ ਉਹ ਵੀ ਦੇਵਾ। ਹੱਦ ਹੋ ਗਈ। ਕਿਸੇ ਨੇ ਬੜਾ ਖੂਬਸੂਰਤ ਕਰਕੇ ਲਿਖਿਆ, ਕਹਿੰਦਾ ਵਾਹ ਪੱਥਰੋ ਤੁਮਨੇ ਕਿਆ ਖੂਬ ਤਰੱਕੀ ਕੀ ਹੈ, ਜਬ ਤਰਾਸ਼ੇ ਨਹੀਂ ਥੇ ਤੋ ਪੱਥਰ ਥੇ, ਜਬ ਤਰਾਸ਼ੇ ਗਏ ਤੋ ਭਗਵਾਨ ਬਣ ਬੈਠੇ। ਲੋਕਾਂ ਨੇ ਪੂਜਣਾ ਸ਼ੁਰੂ ਕਰਤਾ, ਲੋਕਾਂ ਨੇ ਧੂਪਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਪ੍ਰਚਾਰਕਾਂ ਨੇ ਖੜਕਾ ਖੜਕਾ ਕੇ ਢੋਲਕੀਆਂ ਤੇ ਚਿਮਟੇ ਵਾਜੇ। ਉਹਨਾਂ ਆਖਿਆ ਨਹੀਂ ਨਹੀਂ ਇਹ ਗਲਤ ਆ ਪ੍ਰਚਾਰਕ, ਅਸਲ 'ਚ ਧੰਨੇ ਨੇ ਪੱਥਰ 'ਚੋਂ ਰੱਬ ਪਾਇਆ। ਮੈਂ ਕਹਿੰਦਾ ਫਿਰ ਬੇਨਤੀ ਕਰਾਂਗਾ, ਕਿਸੇ ਪ੍ਰਚਾਰਕ ਨੂੰ ਨਾ ਸੁਣੋ, ਆਪਣਾ ਵੀ ਤਾਂ ਦਿਮਾਗ ਲਾਓ। ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਬੈਠ ਕੇ ਇਹ ਗੱਲ ਤੇ ਪੁੱਛੋ ਤੇ ਸਹੀ ਬਾਪੂ ਨੂੰ, ਪਾਤਸ਼ਾਹ ਜੀ ਤੁਸੀਂ ਦੱਸੋ ਵੀ ਪੱਥਰ 'ਚੋਂ ਰੱਬ ਪਾਇਆ ਕਿ ਨਹੀਂ ਪਾਇਆ ਭਗਤ ਧੰਨਾ ਜੀ ਨੇ? ਤੇ ਗੱਲ ਸਪਸ਼ਟ ਹੋ ਜਾਣੀ। ਇਹ ਗੱਲ ਹੈ ਤੇ ਤੁਹਾਨੂੰ ਕੌੜੀ ਲੱਗਣੀ ਹੈ, ਇਸ ਗੱਲ ਦਾ ਵਿਰੋਧ ਵੀ ਹੋਏਗਾ, ਪਰ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ। ਇਸੇ ਕਰਕੇ ਜਿਹੜੇ ਚੰਗੇ ਪ੍ਰਚਾਰਕ ਹੈ ਵਾਰ-ਵਾਰ ਇਹ ਗੱਲ ਕਹਿੰਦੇ ਕਿ ਭਾਈ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰੋ, ਬਾਣੀ ਪੜ੍ਹੋਗੇ ਨਾ ਫੇਰ ਤੁਹਾਨੂੰ ਪਤਾ ਲੱਗਣਾ। ਤੇ ਗੱਲਾਂ ਬਾਣੀ ਪੜ੍ਹਨ ਤੱਕ ਸੀਮਤ ਨਹੀਂ ਰਹਿਣਾ, ਬਾਣੀ ਨੂੰ ਆਪਣੇ ਹਿਰਦੇ ਵਿੱਚ ਵੀ ਵਸਾਉਣਾ। ਤੁਸੀਂ ਵੀ ਕਰੋ ਤੇ ਮੇਰੇ ਲਈ ਵੀ ਅਰਦਾਸ ਕਰੋ ਕਿ ਆਪਣੇ ਹਿਰਦਿਆਂ 'ਚ ਇਹ ਰੱਬ ਰੱਬੀ ਇਬਾਦਤ, ਗੁਰੂ ਦਾ ਗਿਆਨ ਪੱਕਿਆਂ ਹੀ ਬੈਠ ਜਾਵੇ। ਇਹ ਹੁਣ ਕਿਸੇ ਕਾਲਜ ਦੀ ਗੱਲ ਤੇ ਨਹੀਂ ਹੈ, ਕਿਸੇ ਪ੍ਰੋਫੈਸਰ ਦੀ ਗੱਲ ਨਹੀਂ ਹੈ, ਕਿਸੇ ਬਾਬੇ ਦੀ ਗੱਲ ਨਹੀਂ, ਇਹ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੈ। ਜੇ ਆਪਾਂ ਇਹਨੂੰ ਧਿਰ ਬਣਾ ਕੇ ਰੱਖ ਲਾਂਗੇ ਨਾ, ਫਿਰ ਸਾਡੀ ਬਹੁਤ ਬਦਕਿਸਮਤੀ ਹੋਏਗੀ।
ਫਿਰ ਬੇਨਤੀ ਕਰਾਂਗਾ, ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਪੱਥਰ ਦਾ ਖੰਡਨ ਕਰਦੀ ਹੈ। ਇੱਕ ਬਚਨ ਹੋਰ ਪੜੋ। ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ ਨੇ, ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਮੜੀਆਂ ਕਾਹਦੀਆਂ ਜੀ? ਲੱਕੜ ਦੀਆਂ ਬਣਾਈਆਂ ਹੁੰਦੀਆਂ, ਲੋਹੇ ਦੀਆਂ ਬਣੀਆਂ ਹੁੰਦੀਆਂ ਮੜੀਆਂ। ਕਾਹਦੀਆਂ ਬਣੀਆਂ? ਪੱਥਰਾਂ ਦੀਆਂ ਬਣੀਆਂ, ਕੰਕਰੀਟ ਦੀਆਂ ਬਣੀਆਂ। ਤੇ ਗੁਰੂ ਨੇ ਤੇ ਗੱਲ ਸਪਸ਼ਟ ਕਹਿ ਦਿੱਤੀ। ਇਸ ਕਰਕੇ ਭਗਤ ਧੰਨਾ ਜੀ ਨੇ ਜਿਹੜਾ ਰੱਬ ਪਾਇਆ ਨਾ, ਉਹ ਪੱਥਰ ਚੋਂ ਨਹੀਂ ਪਾਇਆ। ਭਗਤ ਧੰਨਾ ਜੀ ਨੇ ਜਿਹੜਾ ਰੱਬ ਪਾਇਆ, ਉਹ ਰੱਬ ਦੀ ਸੰਗਤ ਵਿੱਚੋਂ ਪਾਇਆ। ਇਸ ਗੱਲ ਦਾ ਹਵਾਲਾ ਮੈਂ ਨਹੀਂ ਕਹਿੰਦਾ, ਆਓ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਕਹਿ ਕੇ ਆਪਾਂ ਗੱਲ ਅੱਗੇ ਤੋਰੀਏ। ਮਹਾਰਾਜ ਕਹਿੰਦੇ ਨੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ। ਬੋਲੋ ਜੀ। ਆੜ ਦਮ ਕੋਸ਼ੀ ਪਰ ਹੋਇਓ ਲਖੀਣਾ। ਬੁਣਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜਲਾਹਰਾ ਭਇਓ ਗੁਣੀ ਗਹੀਰਾ। ਹੁਣ ਵੇਖੋ, ਇਹ ਸਾਰੇ ਭਗਤਾਂ ਦੀ ਮਾਲਾ ਫੇਰੀ ਜਾ ਰਹੀ ਹੈ, ਸਾਰੇ ਭਗਤਾਂ ਦੀ ਲੜੀ ਆਰੰਭ ਹੋ ਗਈ ਆ ਵੀ ਕਿਹਨੇ ਕਿਹਨੇ ਕਿੱਦਾਂ ਰੱਬ ਨੂੰ ਪਾਇਆ, ਕਿੱਦਾਂ ਰੱਬ ਨੂੰ ਪਾਇਆ। ਮੈਂ ਸਿਰਫ ਉਸੇ ਪੰਕਤੀ ਤੇ ਆਉਣ ਲੱਗਿਆ, ਇਹਨਾਂ ਵਿਚਾਲੀਆਂ ਪੰਕਤੀਆਂ ਨੂੰ ਛੱਡ ਕੇ ਆਪਾਂ ਉੱਥੇ ਕੇਂਦਰ ਤੇ ਗੱਲ ਆਈਏ। ਮਹਾਰਾਜ ਕਹਿੰਦੇ ਨੇ, ਇਹ ਬਿਧ ਸੁਣ ਕੇ ਜਾਟਰੋ, ਜੱਟ ਜਾਟਰੋ ਦਾ ਮਤਲਬ ਸਿੱਧੀ ਜੀ ਗੱਲ ਹੈ, ਜੱਟ ਦਾ ਜ਼ਿਕਰ ਕੀਤਾ ਗਿਆ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਭਗਤੀ ਲੱਗ ਗਿਆ। ਭਗਤੀ ਕਿਹੜੀ ਭਲਾ? ਵਿਣ ਗੁਣ ਕੀਤੇ ਭਗਤ ਨਾ ਹੋਏ। ਇਹ ਭਗਤੀ ਲੱਗਣ ਲੱਗ ਪਏ ਭਗਤ ਧੰਨਾ ਜੀ। ਕਹਿ ਲਗੇ, ਇਹ ਬਿਧ ਸੁਣ ਕੇ ਜਾਟਰ ਉੱਠ ਭਗਤੀ ਲਾਗਾ, ਮਿਲੈ ਪਰਤੱਖ ਗੁਸਈਆਂ। ਹੁਣ ਉਹ ਖੁਦ ਕਹਿੰਦੇ ਆ, ਮੈਨੂੰ ਰੱਬ ਮਿਲ ਗਿਆ ਭਾਈ, ਪੱਥਰਾਂ ਵਿੱਚੋਂ ਨਹੀਂ, ਮੈਨੂੰ ਸੰਗਤ ਵਿੱਚੋਂ, ਮੈਨੂੰ ਕਬੀਰ ਸਾਹਿਬ ਦੀ ਸੰਗਤ ਵਿੱਚੋਂ ਰੱਬ ਮਿਲ ਗਿਆ, ਮੈਨੂੰ ਭਗਤ ਨਾਮਦੇਵ ਜੀ ਦੀ ਸੰਗਤ ਵਿੱਚੋਂ ਰੱਬ ਮਿਲ ਗਿਆ। ਇਹ ਵੈਸੇ ਆਮ ਨਹੀਂ ਹੁੰਦਾ। ਜਿਵੇਂ ਮੈਂ ਇੱਕ ਨਿੱਕੀ ਜਿਹੀ, ਮੈਂ ਇੱਕ ਬੜੀ ਸੌਖੀ ਜਿਹੀ ਉਦਾਹਰਨ ਸਾਂਝੀ ਕਰ ਦੇਵਾਂ। ਜਿਵੇਂ ਮੰਨ ਲਓ ਹੁਣ ਨਵੇਂ ਸੈਕਸ਼ਨ ਸ਼ੁਰੂ ਹੋ ਰਹੇ ਆ ਨਾ, ਤੇ ਆਪਾਂ ਨੂੰ ਚੰਗਾ ਪਤਾ ਲੱਗਦਾ ਹੈ ਕਿ ਫਲਾਨੇ ਸਕੂਲ ਦੇ ਵਿੱਚ ਜਾਂ ਫਲਾਨੇ ਕਾਲਜ ਵਿੱਚ ਨਾ ਚੰਗੀ ਐਜੂਕੇਸ਼ਨ, ਤੇ ਆਪਾਂ ਫਿਰ ਲੋਕਾਂ ਨੂੰ ਪੁੱਛਦੇ ਰਹਿੰਦੇ ਹਾਂ, ਭਾਈ ਤੁਸੀਂ ਆਪਣੇ ਬੱਚੇ ਨੂੰ ਕਿੱਥੇ ਪਾਇਆ, ਕਿੱਥੇ ਪੜ੍ਹਾਇਆ? ਉਹ ਕਹਿੰਦਾ ਜੀ ਫਲਾਨੇ ਸਕੂਲ 'ਚ ਪਾਓ, ਫਲਾਨੇ ਕਾਲਜ 'ਚ ਪਾਓ, ਉੱਥੇ ਵਧੀਆ ਪੜ੍ਹਾਈ। ਤੇ ਆਪਾਂ ਫਿਰ ਕੀ ਕਰਦੇ ਹਾਂ? ਆਪਾਂ ਨਵੇਂ ਸੈਕਸ਼ਨ 'ਚ ਪਾਉਣੇ ਆ, ਉੱਥੇ ਦਾਖਲਾ ਦਿਵਾਉਣੇ। ਮੈਨੂੰ ਲੱਗਦਾ ਕਿ ਜਦੋਂ ਭਗਤ ਧੰਨਾ ਜੀ ਨੇ ਵੇਖਿਆ ਨਾ ਵੀ ਭਗਤ ਕਬੀਰ ਸਾਹਿਬ ਜੀ ਚੰਗੀ ਵਡਿਆਈ ਕਰ ਰਹੇ ਨੇ ਰੱਬ ਦੀ, ਉਹਨਾਂ ਨੇ ਉੱਥੇ ਜਾ ਕੇ ਦਾਖਲਾ ਲੈ ਲਿਆ। ਮੈਨੂੰ ਲੱਗਦਾ ਉਹਨਾਂ ਨੇ ਜਦੋਂ ਪਤਾ ਲੱਗੇ ਭਗਤ ਨਾਮਦੇਵ ਜੀ ਵੀ ਰੱਬ ਦੀ ਇਬਾਦਤ ਕਰ ਰਹੇ ਆ, ਚੌਂਕੜਾ ਮਾਰ ਕੇ ਸੱਚ ਦੇ ਗਿਆਨ ਨਾਲ ਜੁੜੇ ਹੋਏ ਆ, ਲੋਕਾਂ ਨੂੰ ਵੀ ਜੋੜਿਆ, ਉਸੇ ਦਿਨ ਉਹਨੇ ਭਗਤ ਨਾਮਦੇਵ ਦੀ ਜਾ ਕੇ ਸੰਗਤ ਕਰ ਲਈ ਤੇ ਕਹਿਣਾ ਸ਼ੁਰੂ ਕਰਤਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੁਣ ਇਹ ਗੱਲ ਸਾਨੂੰ ਤਾਂ ਪਤਾ ਲੱਗਣੀ ਜਦੋਂ ਅਸੀਂ ਗੁਰੂ ਦੀ ਬਾਣੀ ਪੜਾਂਗੇ। ਇਸੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਦੇ ਪਾਵਨ ਮੁੱਖ ਵਾਕ ਵਿੱਚ ਕੀ ਬਚਨ ਕਰਦੇ ਨੇ?